ਕਿਉਂਕਿ ਲੋਕ ਬਹੁਤ, ਸੰਗਤ ਵੀ ਇਹ ਸਵਾਲ ਚੁੱਕਦੀ ਹੈ ਕਿ ਸਾਡੇ ਇਤਿਹਾਸਕ ਥਾਂ ਸਾਂਭੇ ਨਹੀਂ ਜਾ ਰਹੇ, ਚਿੱਟੀ ਸਿਉਂਕ ਲੱਗੀ ਜਾ ਰਹੀ ਹੈ, ਪੱਥਰ ਚੜਾਇਆ ਜਾ ਰਿਹਾ।
ਸੰਗਤ ਸਾਨੂੰ ਇਸ ਵਿਸ਼ੇ ਤੇ ਕਦੇ ਵੀ ਕੋਈ ਲਾਂਭਾ ਨਹੀਂ ਦੇਗੀ, ਸਾਨੂੰ ਆਪ ਨੂੰ ਵਿਸ਼ਵਾਸ ਹੈ ਇਹ ਚੀਜ਼ ਦਾ।
ਕਿ ਪੁਰਾਤਨ ਵਿਭਾਗ ਵੀ ਇਸ ਦੇ ਵਿੱਚ ਜੁੜੇਗਾ ਕਿ ਦਿੱਖ ਪੁਰਾਣੀ ਦਿੱਤੀ ਜਾਵੇ, ਕਰੋੜਾਂ ਰੁਪਈਆ ਖਰਚਾ ਹੋਏਗਾ, ਸੰਗਤ ਦੇ ਕੋਲ ਬਹੁਤ ਪੈਸਾ ਹੈ, ਭਾਵੇਂ ਬਾਹਰ ਵਿਦੇਸ਼ਾਂ ਤੇ ਹੈ, ਭਾਵੇਂ ਪੰਜਾਬ ਦੀ ਹੈ, ਉਹ ਕਹਿੰਦੇ ਕਰ ਵੀ ਸਕਦੇ ਹਾਂ ਸੇਵਾ। ਪਰ ਕਿਤੇ ਨਾ ਕਿਤੇ ਸਵਾਲ ਇਹ ਵੀ ਉੱਠਦੇ ਨੇ ਕਿ ਗੋਲਕਾਂ ਰੱਖ ਦਿੱਤੀਆਂ ਜਾਂਦੀਆਂ ਨੇ, ਕਿਉਂਕਿ ਮੁੱਖ ਮੰਤਰੀ ਪੰਜਾਬ ਨੇ ਐਸਜੀਪੀਸੀ ਤੇ ਸਵਾਲ ਚੁੱਕਦੇ ਸੀਗੇ, ਬਾਦਲ ਪਰਿਵਾਰ ਤੇ ਸਵਾਲ ਚੁੱਕ ਦਿੱਤੇ ਸੀ ਕਿ ਗੋਲਕਾਂ ਹਟਾ ਦਿਓ, ਪਤਾ ਲੱਗ ਜਾਏਗਾ।
ਉਹ ਸਾਡੀ ਸੰਸਥਾ ਇੱਕ ਵੱਖਰੀ ਸੰਸਥਾ। ਦੇਖੋ ਜੀ, ਇਹ ਇਸ਼ੂ ਸਿਆਸੀ ਹੈਗੇ ਆ ਵੀ ਕਿਸ ਤਰ੍ਹਾਂ ਹਨਾ, ਅਸੀਂ ਨਾ ਕਿਸੇ ਬਾਹਰੋਂ ਪੈਸਾ ਮੰਗਣਾ ਇੱਕ ਸੱਜਣ ਤੋਂ ਵੀ, ਨਾ ਕਿਤੋਂ ਅਸੀਂ ਇੱਥੋਂ ਮੰਗਣਾ ਹੈਗਾ ਇੰਡੀਆ ਤੋਂ, ਨਾ ਅਸੀਂ ਕੋਈ ਗੱਲਾ ਲਾਉਣਾ ਹੈਗਾ। ਮਹਾਰਾਜ ਕਿਰਪਾ ਕਰੇ ਕਿ ਸਾਨੂੰ ਇਸ ਤਰ੍ਹਾਂ ਦੀਆਂ ਅਸੀਂ ਆਪਦੇ ਦਸਵੰਧ ਦੇ ਵਿੱਚੋਂ ਇਹ ਕਾਰਜ ਕਰਾਂਗੇ ਤੇ ਚਾਹੇ ਕਿੰਨੇ ਵੀ, ਚਾਹੇ ਪੰਜਾਹ ਕਰੋੜ ਖਰਚ ਆ ਜੇ। ਇੱਕ ਮੈਂ ਤੁਹਾਨੂੰ ਦੱਸ ਦੇਵਾਂ ਕਿ ਉਹ ਉਹਦੇ ਵਿੱਚ ਕੋਈ ਧਰਮ ਦਾ ਇਸ਼ੂ ਨਹੀਂ ਹੋਏਗਾ, ਤੇ ਕਿਉਂਕਿ ਮਨੁੱਖੀ ਅਧਿਕਾਰਾਂ ਦਾ ਕਾਰਜ ਕੀਤਾ ਹੈਗਾ ਉਹਨਾਂ ਨੇ, ਦੀਵਾਨ ਟੋਡਰਮੱਲ ਜੀ ਨੇ, ਤੇ ਇਹਨਾਂ ਇਹ ਇਹ ਸਿਰਫ ਇੱਕ ਦਰਸ਼ਨੀ ਹੋਏਗੀ, ਨਾ ਕੋਈ ਉਹਦੇ ਵਿੱਚ ਲੰਗਰ ਹਾਲ, ਨਾ ਕੋਈ ਗੁਰਦੁਆਰਾ, ਇਸ ਤਰ੍ਹਾਂ ਦਾ ਉਹਦੇ ਵਿੱਚ ਕੁਛ ਨਹੀਂ ਹੋਣਾ।
Auzar Tv ਦੇ ਫੇਸਬੁੱਕ ਅਤੇ YouTube page ਦੇ ਨਾਲ ਜੁੜੇ ਹੋਏ ਹੋ, ਮੈਂ ਤੁਹਾਡੇ ਨਾਲ ਜਗਸੀਰ ਸਿੰਘ। ਕਹਿੰਦੇ ਸਿੱਖਾਂ ਦੀਆਂ ਇਤਿਹਾਸਿਕ ਇਮਾਰਤਾਂ ਖੰਡਰ ਹੋ ਚੁੱਕੀਆਂ ਨੇ, ਬਚਾਈਆਂ ਨਹੀਂ ਜਾ ਰਹੀਆਂ। ਇਹ ਵੀ ਸਵਾਲ ਉੱਠਦੇ ਨੇ ਕਿ ਚਿੱਟੀ ਸਿਉਂਕ ਲੱਗ ਚੁੱਕੀ ਹੈ, ਇਸ ਤਰੀਕੇ ਦੇ ਨਾਲ ਪੱਥਰ ਚੜਾਇਆ ਜਾ ਰਿਹਾ, ਇਤਿਹਾਸਿਕ ਇਮਾਰਤਾਂ ਨੂੰ ਬਚਾਇਆ ਨਹੀਂ ਜਾ ਰਿਹਾ। ਖਰਚਾ ਬਹੁਤ ਆਉਂਦਾ, ਕਰੋੜਾਂ ਰੁਪਇਆ ਲੱਗਦਾ। ਪਰ ਹੁਣ ਗੱਲ ਚੱਲੀ ਹੈ ਟੋਡਰ ਦੀਵਾਨ ਜੀ ਦੀ, ਅਗਰ ਜੇ ਗੱਲ ਕੀਤੀ ਜਾਵੇ ਟੋਡਰ ਮੱਲ ਹੋਰਾਂ ਜੀ ਦੀ, ਉਹਨਾਂ ਦੀ ਹਵੇਲੀ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੋ ਪਹਿਲਾਂ ਦਿੱਖ ਸੀਗੀ ਉਸ ਤੋਂ ਉਸੇ ਵਰਗੀ ਉਹਨੂੰ ਬਣਾਇਆ ਜਾਵੇ। ਤਾਂ ਇਸ ਦੇ ਵਿੱਚ ਅਗਰ ਜੇ ਗੱਲ ਕੀਤੀ ਜਾਵੇ ਦੀਵਾਨ ਟੋਡਰਮੱਲ ਵਿਰਾਸਤੀ ਫਾਊਂਡੇਸ਼ਨ ਜਿਹੜੀ ਆਪਣੀ ਅਹਿਮ ਭੂਮਿਕਾ ਨਿਭਾ ਰਹੀ ਹੈ, ਤਾਂ ਜਿਹੜੀ ਅਹਿਮ ਭੂਮਿਕਾ ਜਿਹੜੀ ਕੋਰਟ ਦੇ ਵਿੱਚ ਐਚ ਸੀ ਅਰੋੜਾ ਹੋਰਾਂ ਨੇ ਨਿਭਾਈ ਹੈ, ਉਹ ਵੀ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਨੇ ਲਖਵਿੰਦਰ ਸਿੰਘ ਕਾਨਕੇ ਜੀ ਤੇ ਅਰੋੜਾ ਸਾਹਿਬ। ਲਖਵਿੰਦਰ ਜੀ, ਤੁਹਾਡੇ ਤੋਂ ਸ਼ੁਰੂਆਤ ਕਰਦਾ, ਤੁਸੀਂ ਇਸ ਬਾਰੇ ਥੋੜ੍ਹਾ ਬਰੀਕੀ ਦੇ ਵਿੱਚ ਦੱਸਿਓ, ਕਿਉਂਕਿ ਕਿਉਂਕਿ ਲੋਕ ਬਹੁਤ, ਸੰਗਤ ਵੀ ਇਹ ਸਵਾਲ ਚੁੱਕਦੀ ਹੈ ਕਿ ਸਾਡੇ ਇਤਿਹਾਸਕ ਥਾਂ ਸਾਂਭੇ ਨਹੀਂ ਜਾ ਰਹੇ, ਚਿੱਟੀ ਸਿਉਂਕ ਲੱਗੀ ਜਾ ਰਹੀ ਹੈ, ਪੱਥਰ ਚੜਾਇਆ ਜਾ ਰਿਹਾ, ਕਈ ਤਾਂ ਖੰਡਰ ਬਣੇ ਪਏ ਨੇ। ਇਹ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ? ਹੁਣ ਤੁਹਾਡਾ ਜਿਹੜਾ ਵੱਡਾ ਉਪਰਾਲਾ ਹੈ ਇਸ ਤਰੀਕੇ ਨਾਲ ਟੋਡਰਮੱਲ ਜੀ ਦੀ ਹਵੇਲੀ ਜੀ ਨੂੰ ਬਚਾਉਣ ਦੀ।
ਪੱਤਰਕਾਰ ਸਾਹਿਬ, ਅਸੀਂ ਕੋਸ਼ਿਸ਼ ਇਨ ਬਿਨਾਂ ਜਿਸ ਤਰ੍ਹਾਂ ਅਠਾਰ੍ਹਵੀਂ ਸਦੀ ਦੇ ਵਿੱਚ ਉਹ ਹਵੇਲੀ ਸੀ, ਅਸੀਂ ਉਹਨੂੰ ਜਿਉਂ ਦਾ ਤਿਉਂ ਪ੍ਰੀਜ਼ਰਵ ਕਰਾਂਗੇ ਤੇ ਸੰਗਤ ਸਾਨੂੰ ਇਸ ਵਿਸ਼ੇ ਤੇ ਕਦੇ ਵੀ ਕੋਈ ਲਾਂਭਾ ਨਹੀਂ ਦੇਗੀ, ਸਾਨੂੰ ਆਪ ਨੂੰ ਵਿਸ਼ਵਾਸ ਹੈ ਇਹ ਚੀਜ਼ ਦਾ।
ਹੂੰ ਹੂੰ ਹੂੰ
ਤੇ ਅਸੀਂ ਖੁਦ ਹੀ ਪੁਰਾਤਨ ਚੀਜ਼ਾਂ ਨੂੰ ਮੁਹੱਬਤ ਕਰਨ ਵਾਲੇ ਹਾਂ।
ਹੂੰ
ਅਤੇ ਜਿੱਥੇ ਤੱਕ ਸੰਗਮਰਮਰ ਦੀ ਗੱਲ ਹੈ, ਅਸੀਂ ਉਹ ਚੀਜ਼ਾਂ ਨਾਲ ਸਹਿਮਤ ਨਹੀਂ।
ਹੂੰ
ਅਤੇ ਅਸੀਂ ਜਿਉਂ ਦਾ ਤਿਉਂ ਕੋਈ ਵੀ ਚੀਜ਼ ਹੈ, ਚਾਹੇ ਸਾਡੇ ਬਜ਼ੁਰਗਾਂ ਦਾ ਇੱਕ ਕੋਠਾ ਹੋਵੇ, ਅਸੀਂ ਉਹਨੂੰ ਵੀ ਚਾਹੁੰਦੇ ਹਾਂ ਵੀ ਇਹ ਉਸ ਤਰ੍ਹਾਂ ਹੀ ਬਣਿਆ ਰਹੇ ਵੀ ਜਿੱਥੇ ਬਜ਼ੁਰਗ ਸਾਡੇ ਸੌਂਦੇ ਹੁੰਦੇ ਸੀ।
ਹੂੰ ਹੂੰ
ਇਸ ਕਰਕੇ ਅਸੀਂ ਹਵੇਲੀ ਨੂੰ ਵੀ ਬਿਲਕੁਲ ਇਨ ਇਨ ਬਿਨ ਅਰੋੜਾ ਸਾਹਿਬ ਦੀ ਅਗਵਾਈ ਦੇ ਵਿੱਚ ਇਹ ਸਾਡੀ ਅਗਵਾਈ ਕਰਦੇ ਰਹਿਣਗੇ, ਕਿਉਂਕਿ ਸਾਨੂੰ ਇਹਨਾਂ ਦੀ ਅਗਵਾਈ ਦੀ ਅਤੀ ਲੋੜ ਪੈਣੀ ਹੈ।
ਹੂੰ ਹੂੰ ਹੂੰ
ਅਤੇ ਪੰਜਾਬ ਸਰਕਾਰ ਹਜੇ ਵੀ ਇਹ ਦੋ ਤਿੰਨ ਧਿਰਾਂ ਇਹਦੇ ਵਿੱਚ ਕੰਮ ਕਰਨਗੀਆਂ, ਚਾਹੇ ਪੈਸਾ ਅਸੀਂ ਲਾਉਣਾ ਹੈਗਾ।
ਹੂੰ ਹੂੰ
ਪੁਰਾਤਨ ਵਿਭਾਗ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਅਰੋੜਾ ਸਾਹਿਬ ਨੂੰ ਨਾਲ ਲੈ ਕੇ ਅਸੀਂ ਸਾਰੇ ਫਾਊਂਡੇਸ਼ਨ ਦੇ ਜਿਹੜੇ ਮੈਂਬਰ ਹੈ, ਉਹ ਜਦੋਂ ਵੀ ਜਿਹੜੀ ਜਿਹੜੀ ਪ੍ਰਪੋਜ਼ਲ ਅਸੀਂ ਉੱਥੋਂ ਉਹਨਾਂ ਤੋਂ ਬਣਵਾਵਾਂਗੇ, ਉਹਨਾਂ ਨੂੰ ਫਿਰ ਬਹਿ ਕੇ ਸਾਰੇ ਹੀ ਪਾਸ ਕਰਿਆ ਕਰਾਂਗੇ।
ਹੂੰ ਹੂੰ ਹੂੰ
ਫਿਰ ਅਗਲਾ ਜਿਹੜਾ ਕਾਰ ਕਾਰਜ ਹੈ ਉਹ ਫਿਰ ਸ਼ੁਰੂ ਹੋਇਆ ਕਰੂ।
ਲਖਵਿੰਦਰ ਜੀ, ਇਹ ਵੀ ਸਮਝਣ ਦੀ ਕੋਸ਼ਿਸ਼ ਕਰਾਂਗੇ, ਪੁਰਾਤਨ ਵਿਭਾਗ ਵੀ ਇਸ ਦੇ ਵਿੱਚ ਜੁੜੇਗਾ ਕਿ ਦਿੱਖ ਪੁਰਾਣੀ ਦਿੱਤੀ ਜਾਵੇ। ਕਰੋੜਾਂ ਰੁਪਈਆ ਖਰਚਾ ਹੋਏਗਾ, ਸੰਗਤ ਦੇ ਕੋਲ ਬਹੁਤ ਪੈਸਾ ਹੈ, ਭਾਵੇਂ ਬਾਹਰ ਵਿਦੇਸ਼ਾਂ ਤੇ ਭਾਵੇਂ ਪੰਜਾਬ ਦੀ ਹੈ, ਉਹ ਕਹਿੰਦੇ ਕਰ ਵੀ ਸਕਦੇ ਹਾਂ ਸੇਵਾ। ਪਰ ਕਿਤੇ ਨਾ ਕਿਤੇ ਸਵਾਲ ਇਹ ਵੀ ਉੱਠਦੇ ਨੇ ਕਿ ਗੋਲਕਾਂ ਰੱਖ ਦਿੱਤੀਆਂ ਜਾਂਦੀਆਂ ਨੇ, ਕਿਉਂਕਿ ਮੁੱਖ ਮੰਤਰੀ ਪੰਜਾਬ ਨੇ ਐਸਜੀਪੀਸੀ ਤੇ ਸਵਾਲ ਚੁੱਕਦੇ ਸੀਗੇ, ਬਾਦਲ ਪਰਿਵਾਰ ਤੇ ਸਵਾਲ ਚੁੱਕ ਦਿੱਤੇ ਸੀ ਕਿ ਗੋਲਕਾਂ ਹਟਾ ਦਿਓ, ਪਤਾ ਲੱਗ ਜਾਏਗਾ। ਉੱਥੇ ਇਹ ਚੀਜ਼ਾਂ ਨੂੰ ਕਿਵੇਂ ਧਿਆਨ ਦੇ ਵਿੱਚ ਰੱਖੋਗੇ?
ਨਹੀਂ ਨਹੀਂ, ਉਹ ਸਾਡੀ ਸੰਸਥਾ ਇੱਕ ਵੱਖਰੀ ਸੰਸਥਾ। ਦੇਖੋ ਜੀ, ਇਹ ਇਸ਼ੂ ਸਿਆਸੀ ਹੈਗੇ ਆ ਵੀ ਕਿਸ ਤਰ੍ਹਾਂ ਹੈ ਨਾ, ਅਤੇ ਅਸੀਂ ਸਿਰਫ ਪਰਿਵਾਰਾਂ ਵੱਲੋਂ ਹੀ ਸੇਵਾ ਕਰਨੀ ਹੈਗੀ ਆ। ਸਾਡੇ ਪਰਿਵਾਰ ਸਮਰੱਥ ਪਰਿਵਾਰ ਨੇ, ਕੈਨੇਡਾ, ਅਮਰੀਕਾ, ਕੈਲੀਫੋਰਨੀਆ। ਅਸੀਂ ਇਕੱਤੀ ਕੁ ਮੈਂਬਰ ਹੈਗੇ ਆ ਇਹਦੇ, ਇਕੱਤੀ ਮੈਂਬਰ ਫਾਊਂਡੇਸ਼ਨ ਦਾ ਸਾਡਾ ਇੱਕ ਪਰਿਵਾਰ ਹੈਗਾ। ਅਸੀਂ ਨਾ ਕਿਸੇ ਬਾਹਰੋਂ ਪੈਸਾ ਮੰਗਣਾ ਇੱਕ ਸੱਜਣ ਤੋਂ ਵੀ, ਨਾ ਕਿਤੋਂ ਅਸੀਂ ਇੱਥੋਂ ਮੰਗਣਾ ਹੈਗਾ ਇੰਡੀਆ ਤੋਂ, ਨਾ ਅਸੀਂ ਕੋਈ ਗੱਲਾ ਲਾਉਣਾ ਹੈਗਾ, ਨਾ ਹੀ ਅੱਜ ਤੱਕ ਅਸੀਂ ਕਿਸੇ ਤੋਂ ਪੰਜ ਰੁਪਈਏ ਲੈਤੇ ਹੈ।
ਹੂੰ
ਅਤੇ ਮਹਾਰਾਜ ਕਿਰਪਾ ਕਰੇ ਕਿ ਸਾਨੂੰ ਇਸ ਤਰ੍ਹਾਂ ਦੀਆਂ ਅਸੀਂ ਆਪਦੇ ਦਸਵੰਧ ਦੇ ਵਿੱਚੋਂ ਇਹ ਕਾਰਜ ਕਰਾਂਗੇ, ਅਤੇ ਚਾਹੇ ਕਿੰਨੇ ਵੀ, ਚਾਹੇ ਪੰਜਾਹ ਕਰੋੜ ਖਰਚ ਆ ਜੇ, ਉਹ ਅਸੀਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਅਸੀਂ ਬਿਲਕੁਲ ਬਹੁਤ ਖੁਸ਼ੀ ਨਾਲ ਲਾਵਾਂਗੇ।
ਕਾਫੀ ਲੰਬਾ ਸਮਾਂ ਹੋ ਗਿਆ ਤਕਰੀਬਨ ਹੈ ਨਾ ਤੁਹਾਨੂੰ ਇਹ ਕੰਮ ਕਰਦਿਆਂ ਨੂੰ ਕਿ ਸੰਭਾਲਿਆ ਜਾਵੇ। ਪਿੱਛੇ ਜੇ ਹੁਣ ਸਭਾ ਦੇ ਦਿਨ ਗਏ ਨੇ, ਸੰਗਤ ਗਈ, ਦਰਸ਼ਨ ਕਰਕੇ ਆਈ, ਬਹੁਤ ਸਾਰੀਆਂ ਇਹ ਵੀ ਤਸਵੀਰਾਂ ਸੀਗੀਆਂ ਕਿ ਸਮਝਾਇਆ ਜਾ ਰਿਹਾ ਸੀ ਕਿ ਇਹ ਥਾਂ ਕੀ ਹੈ, ਇੱਥੇ ਨਤਮਸਤਕ ਕਿਵੇਂ ਹੋਣਾ ਹੈ, ਕਿਵੇਂ ਇੱਥੇ ਆਉਣਾ ਹੈ, ਨਿਮਰਤਾ ਕਿਵੇਂ ਹੋਣੀ ਚਾਹੀਦੀ ਹੈ। ਉਸ ਹੈਰੀਟੇਜ ਨੂੰ, ਉਸ ਹਾਲ ਹਵੇਲੀ ਨੂੰ ਦੇਖ ਕੇ ਫਿਰ ਜਦੋਂ ਸੰਗਤ ਉੱਥੇ ਜਾਏਗੀ ਉਹ ਕੀ ਮਹਿਸੂਸ ਕਰੇਗੀ? ਉਸ ਤਰੀਕੇ ਦੇ ਨਾਲ ਪੁਰਾਣੀ ਦਿੱਖ ਨੂੰ ਮਹਿਸੂਸ ਕਰੇਗੀ ਜਾਂ ਫਿਰ ਜਿਸ ਤਰੀਕੇ ਦੇ ਨਾਲ todarmal ਜੀ ਹੋਰਾਂ ਦੇ ਨਿਮਰਤਾ ਸੀਗੀ ਸਾਹਿਬਜ਼ਾਦਿਆਂ ਪ੍ਰਤੀ, ਮਾਤਾ ਗੁਜਰ ਕੌਰ ਪ੍ਰਤੀ, ਉਹ ਉਵੇਂ ਦੀ ਹੋਏਗੀ ਉਹਨਾਂ ਦੀ ਨਿਮਰਤਾ ਕਿ ਅਸੀਂ ਵੀ ਐਵੇਂ ਚੱਲੀਏ?
ਬਿਲਕੁਲ ਬਿਲਕੁਲ, ਜਿਹੜੀ ਤੁਸੀਂ ਹਵੇਲੀ ਦੇਖੋਗੇ ਉਹ ਬਿਲਕੁਲ ਪੁਰਾਤਨ ਹੋਏਗੀ, ਕੋਈ ਵੀ ਸਿੱਖ ਸੰਗਤ ਇਹ ਨਹੀਂ ਕਹਿ ਸਕੇਗੀ ਵੀ ਇਹ ਹੁਣ ਬਣਾਈ ਹੈਗੀ ਆ। ਅਤੇ ਇੱਕ ਮੈਂ ਤੁਹਾਨੂੰ ਦੱਸ ਦੇਵਾਂ ਕਿ ਉਹ ਉਹਦੇ ਵਿੱਚ ਕੋਈ ਧਰਮ ਦਾ ਇਸ਼ੂ ਨਹੀਂ ਹੋਏਗਾ, ਅਤੇ ਕਿਉਂਕਿ ਮਨੁੱਖੀ ਅਧਿਕਾਰਾਂ ਦਾ ਕਾਰਜ ਕੀਤਾ ਹੈਗਾ ਉਹਨਾਂ ਨੇ, ਦੀਵਾਨ ਟੋਡਰਮੱਲ ਜੀ ਨੇ, ਅਤੇ ਇਹਨਾਂ ਇਹ ਇਹ ਸਿਰਫ ਇੱਕ ਦਰਸ਼ਨੀ ਹੋਏਗੀ ਵੀ ਬੱਚੇ ਲੋਕ ਇੱਥੋਂ ਸਿੱਖ ਕੇ ਜਾਣ ਵੀ ਇਸ ਇਨਸਾਨ ਨੇ ਕਿੱਡਾ ਵੱਡਾ ਕਾਰਜ ਕੀਤਾ।
ਹੂੰ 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 ਹੂੰ
ਸਿਰਫ ਉਹ ਦੀਵਾਨ ਟੋਡਰਮੱਲ ਦੀ ਇਹ ਜਿਹੜੀ ਕੀਤੀ ਹੋਈ ਕਮਾਈ ਹੈ ਉਹਨੂੰ ਦਰਸਾਏਗੀ, ਨਾ ਕੋਈ ਉਹਦੇ ਵਿੱਚ ਲੰਗਰ ਹਾਲ, ਨਾ ਕੋਈ ਗੁਰਦੁਆਰਾ, ਇਸ ਤਰ੍ਹਾਂ ਦਾ ਉਹਦੇ ਵਿੱਚ ਕੁਛ ਨਹੀਂ ਹੋਣਾ।
ਅ, ਕੋਈ
ਉਹ ਸਿਰਫ ਤੋਂ ਸਿਰਫ ਹੈਰੀਟੇਜ ਹੋਏਗਾ।
ਹੂੰ
ਜਿਹੜਾ ਗੁਰਦੁਆਰਾ ਫਤਿਹਗੜ੍ਹ ਸਾਹਿਬ ਨਮਸਕਾਰ ਕਰਕੇ ਜਾਏਗਾ, ਉਹ ਵੀ ਆਪਣੇ ਪੁਰਖਿਆਂ ਨੂੰ ਯਾਦ ਕਰੇਗਾ ਵੀ ਸਾਡੇ ਪੁਰਖਿਆਂ ਨੇ ਸਾਡੇ ਲਈ ਕੀ ਕੀਤਾ ਹੈਗਾ।
ਹੂੰ ਜੀ, ਮਤਲਬ ਇਹ ਕਲੀਅਰ ਹੈ ਕਿ ਸਾਹਮਣੇ ਅ, ਅ, ਦਰਬਾਰ ਸਾਹਿਬ ਦਰਸ਼ਨ ਕਰਕੇ ਆਓ, ਉਸ ਤੋਂ ਬਾਅਦ ਹੈਰੀਟੇਜ ਜਾਓ, ਉੱਥੇ ਜਾ ਕੇ ਜੋ ਅ- ਅਸਲ ਦੇ ਵਿੱਚ ਇਤਿਹਾਸ ਸੀਗਾ ਅ, ਟੋਡਰਮਲ ਜੀ ਹੋਰਾਂ ਦਾ, ਉਹ ਉੱਥੋਂ ਸਿੱਖ ਕੇ ਆਓ ਤੇ ਉਹ ਅੱਗੇ ਯਾਦ ਰੱਖਿਆ ਜਾਏਗਾ, ਇਸ ਇੰਨਾ ਕਿਸ ਨੂੰ ਰੱਖਿਆ ਜਾਏ।
ਬਿਲਕੁਲ ਬਿਲਕੁਲ, ਇਹੀ ਸਾਡੀ ਕੋਸ਼ਿਸ਼ ਰਹੇਗੀ ਵੀ ਉਹ ਤੋਂ ਸਿਰਫ ਇਹ ਸਿੱਖਿਆ ਜਾਵੇ ਵੀ ਉਹਨਾਂ ਦੀ ਕਮਾਈ ਕੀ ਸੀ, ਅਤੇ ਉਹ ਕਮਾਈ ਨੂੰ ਅਸੀਂ ਅਰੋੜਾ ਸਾਹਿਬ ਨਾਲ ਰਾਏ ਕਰਕੇ ਇੱਕ ਸਾਡਾ ਭਾਵਨਾ ਹੈਗੀ ਹੈ ਵੀ ਇੱਕ ਐਲ ਈ ਡੀ ਬਹੁਤ ਵਧੀਆ ਤਰੀਕੇ ਨਾਲ ਵੀਹ ਪੱਚੀ ਮਿੰਟਾਂ ਦੀ ਇੱਕ ਡਾਕੂਮੈਂਟਰੀ ਜੋ ਹਰ ਸਮੇਂ ਚੱਲੀ ਜਾਇਆ ਕਰੇ ਅਤੇ ਹਾਂ ਰਿਪੀਟ ਹੋਈ ਜਾਇਆ ਕਰੇ, ਅਤੇ ਜਿਵੇਂ ਜਿਵੇਂ ਸੰਗਤ ਆਈ ਜਾਇਆ ਕਰੇ ਉੱਥੇ ਬਹਿ ਕੇ ਦੋ ਮਿੰਟ ਨੂੰ ਦੇਖਿਆ ਕਰੇ ਵੀ ਇਹ ਹਵੇਲੀ ਦਾ ਕੀ ਇਤਿਹਾਸ ਹੈ, ਕਿਸ ਤਰ੍ਹਾਂ ਸਾਡੇ ਪੁਰਖਿਆਂ ਨੇ ਕੰਮ ਕੀਤਾ।
ਹੂੰ ਹੂੰ ਰਿਪੀਟ ਤੇ। ਹੂੰ
ਅਸੀਂ ਇਹਦੀ ਕੋਸ਼ਿਸ਼ ਕਰਾਂਗੇ। ਬਾਕੀ ਜਿਵੇਂ ਜਿਵੇਂ ਹੋਰ ਕੋਈ ਸਾਡੇ ਮਨ ਦੇ ਵਿੱਚ ਅਸੀਂ ਹੈਰੀਟੇਜ ਮੁਤਾਬਕ ਕਰ ਸਕਦੇ ਹੋਈਏ, ਅਸੀਂ ਉਹ ਸਾਰਾ ਕਾਰਜ ਬਹੁਤ ਛੇਤੀ ਅਤੇ ਜਲਦੀ ਅਤੇ ਵਧੀਆ ਏਜੰਸੀ ਤੋਂ, ਅਰੋੜਾ ਸਾਹਿਬ ਤੋਂ ਰਾਏ ਲੈ ਕੇ, ਜਿਹੜੀ ਸਿਰੇ ਦੀ ਏਜੰਸੀ ਹੈ ਇੰਡੀਆ ਦੀ, ਅਸੀਂ ਉਹ ਤੋਂ ਕੰਮ ਕਰਵਾਵਾਂਗੇ।
ਹੂੰ ਹੂੰ ਜੀ, ਅ, ਅਰੋੜਾ ਸਾਹਿਬ ਸਾਡੇ ਨਾਲ ਨੇ। ਅ, ਸਰ, ਪਹਿਲਾਂ ਤਾਂ ਤੁਹਾਨੂੰ ਵੀ ਬਹੁਤ-ਬਹੁਤ ਮੁਬਾਰਕਾਂ, ਇਸ ਤਰੀਕੇ ਦੇ ਨਾਲ ਇਹ ਚੀਜ਼ਾਂ ਕੀਤੀਆਂ ਨੇ। ਕਾਫੀ ਲੰਬੀ ਲੜਾਈ ਸੀਗੀ, ਕਿਉਂਕਿ ਇੱਕ ਹੁੰਦਾ ਕਿ ਬੰਦਾ ਆਸ ਛੱਡ ਜਾਂਦਾ ਕਿ ਛੱਡੋ ਯਾਰ ਹੁਣ ਨਹੀਂ ਹੋਣਾ। ਆਸ ਛੱਡੀ ਗਈ ਸੀਗੀ ਕਿ ਕੋਰਟਾਂ ਦੇ ਵਿੱਚ ਜਾਣਾ, ਆਪਣੇ ਚੀਜ਼ਾਂ ਨੂੰ ਰੱਖਣਾ, ਆਪਣੇ ਸਾਰੀਆਂ ਚੀਜ਼ਾਂ ਨੂੰ ਰੱਖਣਾ ਕਿ ਅਸੀਂ ਇੰਨੀ ਲੰਬੀ ਲੜਾਈ ਲੜ ਰਹੇ ਹਾਂ ਵੀ ਹੁਣ ਤਾਂ ਛੱਡੋ ਯਾਰ ਹੋਣਾ ਨਹੀਂ।
ਮੈਂ ਬਹੁਤ ਜ਼ਿਆਦਾ ਆਸ਼ਾਵਾਦੀ ਇਨਸਾਨ ਹਾਂ।
ਹੂੰ
ਕਦੇ ਮੈਂ ਆਸ ਛੱਡਣ ਦੀ ਗੱਲ ਸੋਚੀ ਨਹੀਂ ਕਦੇ।
ਹੂੰ
ਦੋ ਹਜ਼ਾਰ ਪੰਜ ਤੋਂ ਮੈਂ ਜਨਹਿਤ ਪਟੀਸ਼ਨ ਲਗਾ ਰਿਹਾ ਵਿਰਸੇ ਦੀ ਸੰਭਾਲ ਵਾਸਤੇ।
ਹੂੰ ਹੂੰ
ਕਰਤਾਰ ਸਿੰਘ ਸਰਾਭਾ ਦੀ ਜਿਹੜੇ ਉੱਥੇ ਸਮਾਰਕ ਬਣਿਆ, ਉਹਨੂੰ ਬਣਵਾਉਣ ਵਿੱਚ ਜਨਹਿਤ ਪਟੀਸ਼ਨ ਸੀ।
ਹੂੰ ਹੂੰ
ਸ਼ਹੀਦ ਆਜ਼ਮ ਭਗਤ ਸਿੰਘ ਦਾ ਰਿਵਾਲਵਰ ਗਵਾਲੀਅਰ ਤੋਂ ਲਿਆਂਦਾ, ਹੁਸੈਨੀਵਾਲਾ ਦੇ ਬਾਰਡਰ 'ਤੇ ਹੁਣ ਪ੍ਰਦਰਸ਼ਨੀ ਹੁੰਦੀ ਉਸ ਦੀ।
ਹੂੰ ਹੂੰ
ਇਸ ਤਰ੍ਹਾਂ ਹੀ ਸ਼ਹੀਦ ਭਗਤ ਸਿੰਘ ਦਾ ਆਫਿਸ ਸੀਗਾ ਫਿਰੋਜ਼ਪੁਰ ਵਿੱਚ, ਉਹਨੂੰ ਪੁਰਾਤਨ ਇਮਾਰਤ ਡਿਕਲੇਅਰ ਕਰਵਾਇਆ।
ਹੂੰ ਹੂੰ
ਸੋ ਅਣਗਿਣਤ ਜਿੱਤਾਂ ਨੇ ਮੇਰੇ ਮੈਨੂੰ ਮਿਲੀਆਂ ਹੋਈਆਂ।
ਹੂੰ ਜੀ।
ਪਰਮਾਤਮਾ ਦੀ ਬੜੀ ਕਿਰਪਾ, ਮੈਂ ਕਦੇ ਸੋਚਿਆ ਹੀ ਨਹੀਂ ਕਿ ਨਿਰਾਸ਼ਾ ਦਾ ਕਦੇ ਮਨ ਮਿਲੇਗਾ।
ਹੂੰ
ਔਰ ਨਿਰਾਸ਼ਾ ਅਤੇ ਆਸ਼ਾ ਦੋਨੋਂ ਚੀਜ਼ਾਂ ਚੱਲਦੀਆਂ ਰਹਿੰਦੀਆਂ ਹੁੰਦੀਆਂ।
ਜੀ।
ਕਈ ਵਾਰੀ ਤੁਸੀਂ ਸਫਲ ਹੁੰਦੇ ਹੋ, ਕਈ ਵਾਰੀ ਨਹੀਂ ਹੁੰਦੇ।
ਹੂੰ।
ਮੈਂ ਤਾਂ ਇਹ ਮੰਨ ਕੇ ਚੱਲਿਆ ਕਰਦਾ ਕਿ ਜੇ ਦਸ ਕੰਮ ਮੈਂ ਕੀਤੇ, ਉਹਨਾਂ 'ਚ ਚਾਰ ਵੀ ਹੋ ਗਏ, ਛੇ ਸਫਲ ਵੀ ਹੋ ਗਏ, ਤਾਂ ਚਾਰ ਮੇਰੇ ਵਾਸਤੇ ਪਰਮਾਤਮਾ ਨੇ ਲਿਖੇ ਹੋਏ ਸੀ ਕਿ ਉਹ ਮੇਰੇ ਝੋਲੀ 'ਚ ਪੈਣੇ ਸੀ ਕ੍ਰੈਡਿਟ।
ਹੂੰ। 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 ਹੂੰ।
ਸੋ ਮੈਂ ਇਸੇ ਭਾਵਨਾ ਲਿਆ ਕਰਦਾ ਔਰ ਨਿਰਾਸ਼ਾ ਦਾ ਤਾਂ ਕਦੇ ਸਵਾਲ ਹੀ ਪੈਦਾ ਨਹੀਂ ਹੁੰਦਾ ਸੀ।
ਜੀ ਜੀ। ਲਖਵਿੰਦਰ ਜੀ, ਤੁਹਾਡੇ ਤੋਂ ਅਖੀਰਲਾ ਸਵਾਲ ਲੈਣਾ ਚਾਹਾਂਗਾ, ਪਰ ਮੈਂ ਜੋੜਨਾ ਨਹੀਂ ਚਾਹਾਂਗਾ, ਬਹੁਤ ਵੱਡੀਆਂ ਉਹ ਰੂਹਾਂ ਸੀਗੀਆਂ। ਕਹਿੰਦੇ ਜਿਵੇਂ ਟੋਡਰਮਲ ਜੀ ਨੇ ਸੇਵਾ ਕੀਤੀ, ਮੋਹਰਾਂ ਦਿੱਤੀਆਂ ਸੋਨੇ ਦੀਆਂ ਥਾਂ, ਹਨਾ, ਸਾਰੀਆਂ ਚੀਜ਼ਾਂ ਤੁਹਾਡੇ ਹਿੱਸੇ, ਅਰੋੜਾ ਸਾਹਿਬ ਜਿੰਨੇ ਮੈਂਬਰ ਜੁੜੇ ਹੋਏ ਤੁਹਾਡੇ ਹਿੱਸੇ ਬਹੁਤ ਵੱਡੀ ਸੇਵਾ ਆ ਰਹੀ ਹੈ। ਮਾਣ ਮਹਿਸੂਸ ਹੁੰਦਾ ਹੈ ਕਿ ਇਸ ਚੀਜ਼ ਨੂੰ ਦੇਖ ਕੇ ਕਿ ਉਹ ਸਮਾਂ ਸੀਗਾ, ਉਸ ਵੇਲੇ ਇਹ ਚੀਜ਼ਾਂ ਹੋਈਆਂ, ਹੁਣ ਇਹ ਸਮਾਂ ਤੇ ਇਸ ਵੇਲੇ ਅਸੀਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜਿਵੇਂ ਮਹਾਰਾਜ ਕਰਾ ਰਹੇ ਨੇ।
ਬਿਲਕੁਲ ਜੀ, ਅਸੀਂ ਅਰੋੜਾ ਸਾਹਿਬ, ਅਸੀਂ ਸਾਰੇ ਜਿੰਨੇ ਵੀ ਸਾਡੇ ਫਾਊਂਡੇਸ਼ਨ ਦੇ ਮੈਂਬਰ ਸਾਹਿਬਾਨ ਹੈ ਦੇਸ਼ ਵਿਦੇਸ਼, ਕੈਨੇਡਾ, ਅਮਰੀਕਾ ਦੇ ਵਿੱਚ, ਉਹਨਾਂ ਦੇ ਸਾਰਿਆਂ ਦੇ ਬਹੁਤ ਵੱਡੇ ਭਾਗ ਹੈ ਕਿ ਸਾਨੂੰ ਸਬੱਬ ਬਣਿਆ ਮਿਲਿਆ, ਕਿਉਂਕਿ ਜੀਵਨ ਦੋ ਘੜੀਆਂ ਦਾ ਜੀਵਨ ਹੈ ਇਹ, ਇਹਦਾ ਇਹਦਾ ਕੋਈ ਨਿਸ਼ਚਿਤ ਟਾਈਮ ਹੈ ਨਹੀਂ।
ਹੂੰ। ਹੂੰ।
ਅਤੇ ਜਿੰਨਾ ਕੁ ਕੋਈ ਆਪਾਂ ਕੋਈ ਕਰ ਸਕਦੇ ਹੋਈ ਆਪਣੇ ਦਸਵੰਧ ਦੇ ਵਿੱਚੋਂ ਹਰੇਕ ਮਨੁੱਖ ਨੂੰ ਕਰਨਾ ਚਾਹੀਦਾ, ਉਹਦੇ ਵਿੱਚੋਂ ਅਸੀਂ ਵੀ ਇੱਕ ਹੈਗੇ ਹਾਂ। ਅਤੇ ਮੇਨ ਇਸ ਦਾ ਜਿਹੜਾ ਸਾਡਾ ਸਾਨੂੰ ਇਹ ਜਿਹੜੀ ਰਣਨੀਤੀ ਦਿੱਤੀ, ਇਹ ਸਾਡੇ ਗਿਆਨ ਸਿੰਘ ਸੰਧੂ, ਜਿਹੜੇ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਉਹ ਪੰਥ ਦੇ ਵਿਦਵਾਨ ਵੀ ਨੇ ਅਤੇ ਸਾਰੇ ਧਰਮਾਂ ਨੂੰ ਮੁਹੱਬਤ ਕਰਨ ਵਾਲੇ, ਅਤੇ ਉਹਨਾਂ ਦੀ ਬੇਟੀ ਉੱਥੇ ਸੁਪਰੀਮ ਕੋਰਟ ਦੀ ਜੱਜ ਹੈ ਅਤੇ ਬੜਾ ਚੰਗਾ ਅਤੇ ਚੜ੍ਹਦੀ ਕਲਾ ਵਾਲਾ ਪਰਿਵਾਰ ਹੈ।
ਹੂੰ। ਜੀ। ਹੂੰ।
ਸਾਨੂੰ ਉਹਨਾਂ ਨੇ ਵਾਰ-ਵਾਰ ਸਾਨੂੰ ਤਿਆਰ ਕੀਤਾ ਵੀ ਆਪਾਂ ਇਹ ਕਾਰਜ ਲਖਵਿੰਦਰ ਸਿੰਘ ਕਰਨਾ, ਅਤੇ ਅਸੀਂ ਕਈ ਕਾਰਜ ਤਾਂ ਸੋਚੇ ਨਹੀਂ ਸੀ, ਜਿਵੇਂ ਸੋਲਰ ਵਾਲਾ, ਬੋ ਬੋ ਬੋਹੜਾਂ ਵਾਲਾ, ਹੋਰ ਬਹੁਤ ਸਾਰੇ ਕਾਰਜ, ਜਿਵੇਂ ਕਿਸੇ ਦੇ ਘਰ ਬਣਾ ਕੇ ਦੇਣੇ ਗਰੀਬਾਂ ਦੇ, ਇਸ ਤਰ੍ਹਾਂ ਦੇ ਤਾਂ ਅਸੀਂ ਕਦੇ ਸੋਚੇ ਨਹੀਂ।
ਹੂੰ। ਹੂੰ। ਹੂੰ।
ਸਾਡੇ ਆਟੋਮੈਟਿਕ ਹੀ ਮਹਾਰਾਜ ਨੇ ਹੱਥ 'ਚ ਮਤਲਬ ਕਿ ਕਈ ਵਾਰ ਮੈਂ ਸੋਚਦਾ ਨਾ, ਮੈਂ ਬਹਿ ਵੀ ਜਾਂਦਾ ਵੀ ਯਾਰ ਲਖਵਿੰਦਰ ਸਿੰਘ ਤੂੰ ਹੁਣ ਘਰ ਦਾ ਕੰਮ ਵੀ ਜ਼ਰੂਰੀ ਹੈ, ਵੀ ਤੂੰ ਇੰਨਾ ਧਿਆਨ ਬਾਹਰ ਹੀ ਨਿਕਲ ਜਾਂਦਾ, ਪਰ ਫਿਰ ਵੀ ਕੋਈ ਨਾ ਕੋਈ ਇਹੋ ਜਿਹੀ ਸ਼ਕਤੀ ਹੈ ਵੀ ਮੈਨੂੰ ਫੇਰ ਲਿਆਉਂਦੀ ਆ ਉਹ ਵੀ ਨਹੀਂ ਤੂੰ ਆਪਾਂ ਟਿਕ ਕੇ ਨਹੀਂ ਬੈਠਣਾ, ਆਪਾਂ ਚੱਲਦੇ ਹੀ ਰਹਿਣਾ।
ਹੂੰ। ਹੂੰ। ਜੀ।
ਤਾਂ ਅਸੀਂ ਉਸ ਮਿਸ਼ਨ ਨੂੰ ਲੈ ਕੇ ਅਸੀਂ ਬੜੇ ਭਾਗੇ ਹਾਂ ਕਿ ਸਾਨੂੰ ਅਰੋੜਾ ਸਾਹਿਬ ਵਰਗੇ ਸੱਜਣ ਮਿਲੇ, ਹੋਰ ਬਹੁਤ ਸਾਰੇ ਸੱਜਣ ਮਿਲੇ। ਜਦੋਂ ਆਪਾਂ ਆਪਣੀ ਚਾਰ ਦੀਵਾਰੀ ਤੋਂ ਬਾਹਰ ਆਉਂਦੇ ਹਾਂ ਤਾਂ ਬੜਾ ਬੜੀ ਸਾਨੂੰ ਮੁਹੱਬਤ ਮਿਲੀ। ਅਸੀਂ ਉਹ ਮੁਹੱਬਤ ਦੇ ਸਿਰ 'ਤੇ ਉਹ ਕਰ ਰਹੇ ਹਾਂ।
ਜੀ।
ਨਾ ਹੀ ਕਿਸੇ ਨੂੰ ਮੈਂ ਦੱਸਦਾ ਵੀ ਅਸੀਂ ਕੋਈ ਨਾਂ ਨੂੰ ਨਹੀਂ ਕਰ ਰਹੇ ਵੀ ਉਹ ਜਿਹੜੀ ਉੱਥੇ ਸੇਵਾ ਹੋਏਗੀ ਵੀ ਲਖਵਿੰਦਰ ਸਿੰਘ ਦਾ ਜਾਂ ਕੋਈ ਹੋਰ ਦਾ, ਕੋਈ ਨਾਂ ਨਹੀਂ।
ਹੂੰ।
ਅਸੀਂ ਨਾ ਅੱਜ ਤੱਕ ਉੱਥੇ ਨਾਂ ਪਾਇਆ।
ਹੂੰ।
ਸਾਡੇ ਵਰਗੇ ਇਹ ਦੁਨੀਆ 'ਤੇ ਕਈ ਆਏ ਕਈ ਗਏ, ਸਾਨੂੰ ਨਾਂ ਵਾਲਾ ਕੋਈ ਚੱਕਰ ਨਹੀਂ, ਅਤੇ ਅਸੀਂ ਕਹਿੰਦੇ ਵੀ ਉਹਦੀ ਸੇਵਾ ਸੰਪੂਰਨ ਹੋ ਜਾਏ।
ਹੂੰ। ਹੂੰ। ਜੀ, ਬਹੁਤ ਸ਼ੁਕਰੀਆ। ਤਾਂ ਸੇਵਾ ਸੰਭਾਲ ਕੀਤੀ ਜਾ ਰਹੀ ਹੈ ਪੁਰਾਤਨ ਇਮਾਰਤਾਂ ਦੀ, ਜਿਸ ਤਰੀਕੇ ਦੇ ਨਾਲ ਟੋਡਰਮਲ ਜੀ ਹੋਰਾਂ ਦੀ Jahajhaveli ਸੀਗੀ, ਉਸੇ ਤਰੀਕੇ ਦੇ ਨਾਲ ਉਹੀ ਦਿੱਖ ਪੁਰਾਤਨ ਤਿਆਰ ਕੀਤੀ ਜਾਏਗੀ ਆਉਣ ਵਾਲੇ ਦਿਨਾਂ ਦੇ ਵਿੱਚ। ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਕੈਮਰਾ ਸਹਿਯੋਗ ਦੇ ਸੀ ਜਗਜੀਤ, ਧੰਨਵਾਦ।